ਨਹੀਂ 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 ਤੂੰ じゃ ਬਾਤ ਚਲਾ はい。 ਸਦਾ ਸੁਖਦਾਨੀ ਚਾਰ ਤੋਂ ਸੀ ਮੇਰੇ ਆਜਾ ਮੈਨੂੰ ਤੇਰੇ ਕੋ ਗਨ ਕਾ ਮੇਰਾ ਹੂੰ ਤਕ ਪਾਈ ਮੇਰਾ ਹੂੰ ਤਕ ਪਾਈ ਹਰ ਕੋਲ ਸਗ ਸੁਖ ਗਾਈ ਧੀਰਜ ਲਈ ਆਪ ਕੀ ਮਿਹਨਤ ਕਰਨਗੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਭੇਟੀ ਵਾਗੇ ਗੁਰੂ ਸਾਧਬ ਜੀ ਉਹ ਨਿਮਰ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮਾਨਵਤਾ ਦੇ ਰੈਬਰ ਧਰਮ ਦੇ ਰਾਖੇ ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਮਹਾਰਾਜ ਅੱਜ ਦੇ ਦਿਹਾੜੇ 1621 ਵਿੱਚ ਸ੍ਰੀ ਅਮਰਸਾਹਬ ਗੁਰੂ ਕੇ ਮਹਿਲ ਦੇ ਪਾਵਨ ਸਥਾਨ ਤੇ ਸਤਿਕਰਾਂ ਦਾ ਆਗਮਨ ਹੋਇਆ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਗ੍ਰਹਿ ਵਿਖੇ ਮਾਤਾ ਨਾਨਕੀ ਜੀ ਦੀ ਕੁੱਖੋਂ ਜਿਨ੍ਹਾਂ ਦੀ ਕਰਨੀ ਸੰਸਾਰ ਤੇ ਇੰਨੀ ਮਹਾਨ ਹੈ ਕਿ ਉਹ ਸਮੁੱਚੀ ਮਾਨਵਤਾ ਵਾਸਤੇ ਚਾਦਰ ਬਣ ਕੇ ਆਪਣੇ ਤਨ ਨੂੰ ਕੁਰਬਾਨ ਕਰਦੇ ਨੇ ਜਿਨ੍ਹਾਂ ਲਈ ਕਵੀ ਸੈਨਾਪਤੀ ਜੀ ਲਿਖਦੇ ਨੇ ਪ੍ਰਗਟ ਪਏ ਗੁਰੂ ਤੇਗ ਬਹਾਦਰ ਸਗਨ ਸ੍ਰਿਸ਼ਟ ਪੈ ਢਾਪੀ ਚਾਦਰ ਉਹ ਮਜਬਾਂ ਪ੍ਰਾਂਤਾਂ ਖੇਤੀਆਂ ਦੀ ਸੀਮਾਂ ਤੋਂ ਬਲਗਨ ਤੋਂ ਉੱਪਰ ਉੱਠ ਕੇ ਸਾਰੀ ਮਾਨਵਤਾ ਵਾਸਤੇ ਗੁਰੂ ਤੇਗ ਬਹਾਦਰ ਮਹਾਰਾਜ ਇੱਕ ਪ੍ਰੇਰਨਾ ਸਰੋਤ ਨੇ ਅੱਜ ਲੋੜ ਹੈ ਜੇ ਸੰਸਾਰ ਦੇ ਉੱਤੇ ਅਸੀਂ ਦੂਜਿਆਂ ਦੇ ਹਿੱਤਾਂ ਦੀ ਰਾਖੀ ਦਾ ਕੋਈ ਸਬਕ ਸਿੱਖਣਾ ਹੈ ਕਿਸੇ ਦੇ ਜੂਨ ਦੇ ਹੱਕ ਦਾ ਕੋਈ ਸਬਕ ਸਿੱਖਣਾ ਹੈ ਕਿ ਉਹ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਦੇ ਜੀਵਨ ਤੋਂ ਸਿੱਖੀਏ ਜਿਹੜੇ ਸਾਡੇ ਵਾਸਤੇ ਸਾਰੀ ਮਨੁੱਖਤਾ ਵਾਸਤੇ ਜਿਨ੍ਹਾਂ ਦਾ ਜੀਵਨ ਇੱਕ ਮੀਲ ਪੱਥਰ ਹੈ ਇੱਕ ਰੋਸ਼ਨ ਮਨਾਰਾ ਹੈ ਸਾਰੀ ਮਨੁੱਖਤਾ ਅੱਜ ਉਹਨਾਂ ਦੇ ਪਾਵਨ ਪ੍ਰਕਾਸ਼ ਪਰਬ ਤੇ ਸਜਦਾ ਕਰਦੀ ਹੈ ਸਾਰੀ ਮਾਨਵਤਾ ਨੂੰ ਉਸ ਇਨਸਾਨੀਅਤ ਦੇ ਰਹਿਬਰ ਦੇ ਆਗਮਨ ਦੀ ਬਹੁਤ-ਬਹੁਤ ਮੁਬਾਰਕ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਇਆ ਜਾ ਰਿਹਾ ਵੱਡੀ ਗੰਟੀ ਦੇ ਸੰਕਾ ਮੱਠਾ ਡੇਗਦੇ ਕੀ ਕਹਿੰਦੇ ਬਿਲਕੁਲ ਸਭ ਤੋਂ ਪਹਿਲਾਂ ਤਨ ਤਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪਾਸ ਸ੍ਰੀ ਫਤਿਹ ਜੋਨਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਨ ਤਨ ਹਮਾਰੇ ਪਾਗ ਕਰ ਆਇਆ ਫਿਰ ਮੇਰਾ ਸੋਹ ਹੈ ਬੰਗ ਦੁਆਰ ਸਗਲਾ ਬਨਹਰਾ ਤਨ ਤਨ ਪਿਤਾ ਤਨ ਤਨ ਕੁੱਲ ਤਨ ਸੋ ਜਨਨੀ ਜਿਨ ਗੁਰੂ ਜਨਿਆ ਮਾਏ ਸੋ ਅੱਜ ਤਨ ਤਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਗੁਰੂ ਤੇਗ ਬਹਾਦਰ ਸਿਮਰੀਏ ਕਰਨੋਂ ਆਵੇ ਤਾਂ ਸਤਿਗੁਰ ਜੀ ਦਾ ਤੰਤਰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਜਨਮ 1 April 1621 ਵਿੱਚ ਗੁਰਕੇ ਮਹਿਲ ਪ੍ਰਕਾਸ਼ ਹੋਇਆ ਸਾਧ ਸੰਗਤ ਜੀ ਉੱਥੇ ਮਨਾਰੀਆਂ ਨੇ ਔਰ ਗੁਰਦੁਆਰਾ ਸੀਸਗੰਨ ਦਿੱਲੀ ਇਮਾਰਾਰੀਆਂ ਨੇ ਇੱਥੇ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ 9 ਤੋਂ 12 ਜਲੋਸ ਜਾਰੀਆਂ ਨੇ ਔਰ ਸ਼ਾਮ ਨੂੰ ਦੇਸੀ ਘਿਓ ਦੇ ਦੀਵੇ ਔਰ ਫੁੱਲ ਚੜੀਆਂ ਵਾਂਗ ਆਸਤਬੀ ਦਾ ਲੋਕਿਕ ਨਜ਼ਾਰਾ ਕਰਿਆ ਨੇ ਸੋ ਆਪ ਜੀ ਆਪ ਜੀ ਦੀ ਸਾਰੀ ਟੀਮ ਨੂੰ ਚੈਨਲ ਦੇ ਮਾਧਿਮ ਰਾਹੀਂ ਗੁਰਤੇਗ ਬਹਾਦਰ ਸਾਹਿਬ ਜੀ ਦੇ ਪ੍ਰਕਾਸ਼ ਗੁਰਪਤੀਆਂ ਦੇ ਸ਼ੋਰਬ ਦੇਣੀਆਂ ਸੰਗਤਾਂ ਨੂੰ ਗੁਰਤੇਗ ਬਹਾਦਰ ਸਾਹਿਬ ਜੀ ਦੇ ਪ੍ਰਕਾਸ਼ ਗੁਰਪਤੀਆਂ ਲੱਖ ਲੱਖ ਵਧਾਈਆਂ ਨੰਬਰ ਸ਼ਕੋਤ ਸਿੰਘ ਸਦੋਂ ਗੁਰਕੇ ਲੜ ਲਗੋ ਨਸ਼ਿਆਂ ਦੂਰ ਹੋ ਹਰ ਮਦਾਨ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਰਦਾਸ ਹੈ ਕਿ ਸਤਿਗੁਰ ਜੀ ਦੀ ਕਿਰਪਾ ਦੇ ਨਾਲ ਇਹ ਸਥਾਨ ਹੈ ਖੱਤਰੀ ਬ੍ਰਾਹਮਣ ਸੂਤ ਵੈਸਪ ਦੇ ਚੋ ਵਰਨਕੋ ਸੰਜਿਆ ਮਾਨਸੀ ਜਾਂ ਸਭ ਇੱਕੇ ਪਹਿਚਣ ਕੋ ਅਵਲ ਲਾ ਨੂਰ ਪਾਇ ਕੁਦਰਤ ਕੇ ਸਬੰਧੇ ਸੋ ਸਰਬੱਤ ਦੇ ਭਲੇ ਦੀ ਆਸ ਨਨਕਰਾਮ ਚੜ੍ਹਦੀ ਕਲਾ ਤੇਰੇ ਪਰਣੀ ਸਰਬੱਤ ਦਾ ਭਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ